ਕੀ ਦਿੱਕਤ ਕੀ ਆ?
ਨਾ ਪਿਸ਼ਾਬ ਕਰਦੀ, ਨਾ ਲਿੱਦ ਕਰਦੀ ਜੀ।
ਹੂੰ ਪਿਸ਼ਾਬ ਤਾਂ ਡੀਹਾਈਡਰੇਸ਼ਨ ਹੋਈ ਵੀ ਆ ਇਹਨੂੰ, ਹਨਾ?
ਅੱਛਾ।
ਪਿਸ਼ਾਬ ਦਾ ਬੰਨ ਨਹੀਂ ਪੈਂਦਾ ਹੁੰਦਾ, ਜਿਵੇਂ ਤੂੰ ਕੱਲ੍ਹ ਕਹਿੰਦਾ ਸੀ ਨਾ।
ਹਾਂਜੀ ਹਾਂਜੀ।
ਪਿਸ਼ਾਬ ਦਾ ਬੰਨ ਘੋੜੀ ਨੂੰ ਨਹੀਂ ਪੈਂਦਾ ਹੁੰਦਾ।
ਅੱਛਾ ਜੀ।
ਜੇ ਹੁਣ ਮੰਨ ਕੇ ਚੱਲ ਵੀ ਕਈ ਵਾਰ ਕੀ ਹੁੰਦਾ ਡੀਹਾਈਡਰੇਸ਼ਨ ਕਰਕੇ, ਜਿਵੇਂ ਪਾਣੀ ਦੀ ਮਾਤਰਾ ਘੱਟ ਜਾਂਦੀ ਹੈ, ਪਿਸ਼ਾਬ ਅੰਦਰ ਹੁੰਦਾ ਹੀ ਨਹੀਂ।
ਹਾਂਜੀ ਹਾਂਜੀ। ਅੱਛਾ ਜੀ।
ਦੂਜੇ ਸੀਨ ਦੇ ਵਿੱਚ ਕੀ ਹੁੰਦਾ, ਕਈ ਵਾਰ ਜਿਹੜੀਆਂ ਕਿਡਨੀਆਂ ਨੇ ਉਹ ਪ੍ਰੋਪਰ ਕੰਮ ਨਹੀਂ ਕਰਦੀਆਂ, ਕੇਟਾਈਨ ਲੈਵਲ ਵੱਧ ਜਾਂਦੇ ਨੇ, ਫਿਰ ਉਹ ਪਿਸ਼ਾਬ ਬਣਾਉਣਾ ਹੀ ਬੰਦ ਕਰ ਦਿੰਦੀਆਂ ਨੇ, ਜਿਹਦੇ ਨਾਲ ਪੁਆਇਜ਼ਨਿੰਗ ਫੈਲਣੀ ਸ਼ੁਰੂ ਹੋ ਜਾਂਦੀ ਆ।
ਅੱਛਾ ਜੀ।
ਉਹ ਕੇਸ ਦੇ ਵਿੱਚ ਆਪਣੇ ਪਿਸ਼ਾਬ ਨਹੀਂ ਕਰਦੀ ਘੋੜੀ।
ਅੱਛਾ।
ਤੀਜਾ ਕੇਸ ਕਿਹੜਾ ਹੁੰਦਾ? ਜਿਵੇਂ ਬੱਚਾ ਘੋੜੀ ਸੂਣ ਵਾਲੀ ਆ, ਬੱਚਾ ਬਰਥ ਕਨਾਲ ਦੇ ਵਿੱਚ ਅਟਕ ਗਿਆ, ਉਦੋਂ ਘੋੜੀ ਪਿਸ਼ਾਬ ਨਹੀਂ ਕਰਦੀ।
ਹਾਂਜੀ ਹਾਂਜੀ। ਅੱਛਾ ਜੀ।
ਅਦਰਵਾਈਜ਼ ਘੋੜੀ ਨੂੰ ਪਿਸ਼ਾਬ ਦਾ ਬੰਨ ਨਹੀਂ ਪੈਂਦਾ ਹੁੰਦਾ। ਜੇ ਹੁਣ ਤੁਸੀਂ ਕੱਲ੍ਹ ਇਹਦੇ ਟੀਕਾ ਲਾਉਣ ਦੇ, ਲਾ ਸਿਕਸ ਕਹਿੰਦੇ ਨੇ ਜਿਹਨੂੰ, ਬਹੁਤ ਪ੍ਰਚਲਿਤ ਆ, ਉਹ ਬਹੁਤ ਖਤਰਨਾਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਤਾਂ ਪਾਣੀ ਦੀ ਕਮੀ ਪਹਿਲਾਂ, ਦੂਜਾ ਉਹਨੇ ਸਰੀਰ ਦੇ ਵਿੱਚੋਂ ਪਾਣੀ ਹੋਰ ਖਿੱਚਣਾ ਸੀ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਤੀਜਾ ਕੀ ਸੀਗਾ, ਜਿਹੜੀ ਲਿੱਦ ਆ ਅੰਦਰ, ਜਿਹੜਾ ਜਿਹਦੇ ਕਰਕੇ ਦਰਦ ਹੁੰਦਾ ਬੰਨ ਕਰਕੇ, ਉਹ ਲਿੱਦ ਹੋਰ ਖੁਸ਼ਕ ਹੋ ਜਾਣੀ ਸੀ, ਕਿਉਂਕਿ ਸਾਰੀ ਬਾਡੀ 'ਚੋਂ ਪਾਣੀ ਖਿੱਚ ਲੈਣਾ ਸੀ।
ਹਾਂਜੀ ਹਾਂਜੀ। ਦਰਦ ਹਾਂਜੀ ਜ਼ਿਆਦਾ ਜੀ। ਹਾਂ, ਉਹ ਤਾਂ ਹੈ ਜੀ।
ਅਤੇ ਪਾਣੀ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਘਟਣ ਨਾਲ ਸਭ ਤੋਂ ਛੇਤੀ ਮੌਤ ਹੁੰਦੀ ਆ।
ਅੱਛਾ ਜੀ।
ਉਹਦੇ ਨਾਲ ਕਾਰਨ ਕੀ ਆ? ਖੂਨ ਗਾੜਾ ਹੋ ਜਾਂਦਾ।
ਹਾਂਜੀ ਹਾਂਜੀ।
ਖੂਨ ਗਾੜਾ ਹੋ ਕੇ ਜਿਹੜੇ ਮੇਜਰ ਔਰਗਨ ਨੇ ਉਹਨਾਂ ਤੱਕ ਪਹੁੰਚਦਾ ਨਹੀਂ, ਉਹਨਾਂ 'ਚ ਨੈਕਰੋਸੇਸ਼ਨ ਹੋ ਕੇ ਉਹ ਫਟਣੇ ਸ਼ੁਰੂ ਹੋ ਜਾਂਦੇ ਨੇ।
ਠੀਕ ਹੈ।
ਉਹ ਟੀਕਾ ਕਦੇ ਨਹੀਂ ਲਾਉਣਾ ਚਾਹੀਦਾ।
ਨਹੀਂ ਤਾਂ ਹੀ ਤੁਹਾਨੂੰ ਫੋਨ ਕਰ ਲਿਆ ਤਾ ਜੀ ਅਸੀਂ।
ਜਿਹੜਾ ਲਾ ਸਿਕਸ ਆਉਂਦਾ, ਰਡੀਮਾ ਆਉਂਦਾ, ਉਹ ਕਦੇ ਨਹੀਂ ਲਾਉਣਾ ਹੈਗਾ।
ਹਾਂਜੀ ਹਾਂਜੀ। ਨਹੀਂ, ਤਾਂ ਹੀ ਤੁਹਾਨੂੰ ਫੋਨ ਕਰ ਲਿਆ ਤਾ ਜੀ ਅਸੀਂ।
ਹਾਂ, ਹੁਣ ਮੰਨ ਕੇ ਚੱਲ ਆਹ ਦਿਨਾਂ 'ਚ ਕਾਫੀ ਦਿੱਕਤ ਆ ਰਹੀ ਹੈ ਜਾਨਵਰਾਂ ਨੂੰ, ਬੰਨ ਬੰਨ ਦੀ ਪ੍ਰੋਬਲਮ ਆ ਰਹੀ ਹੈ।
ਅੱਛਾ ਜੀ।
ਉਹਦਾ ਕਾਰਨ ਕੀ ਆ? ਇੱਕ ਤਾਂ ਹੁਣ ਜਿਹੜੇ ਆਪਣੇ ਸਰਦੀਆਂ ਵਾਲੇ ਚਾਰੇ ਸੀ ਉਹ ਖਤਮ ਹੋ ਗਏ, ਨਵੇਂ ਸ਼ੁਰੂ ਹੋ ਰਹੇ ਨੇ।
ਹਾਂਜੀ ਹਾਂਜੀ। ਅਤੇ ਮੱਕੀ ਓ ਪਾਈ ਤੀ ਜੀ ਹੁਣ।
ਹਾਂ, ਮੱਕੀ ਲਾ ਲਾ, ਕੁਛ ਵੀ ਲਾ ਲਾ, ਮੱਕੀ ਦਾ ਕੋਈ ਨੁਕਸਾਨ ਨਹੀਂ। ਜਿਹੜਾ ਆਪਾਂ ਇੱਕਦਮ ਚੇਂਜ ਕਰ ਦਿੰਦੇ, ਉਹ ਰੱਜਵਾਂ ਨਹੀਂ ਪਾਉਣਾ ਚਾਹੀਦਾ, ਉਹ ਥੋੜ੍ਹਾ ਪਾਉਣਾ ਚਾਹੀਦਾ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਅੱਛਾ ਜੀ।
ਠੀਕ ਹੈ। ਹੁਣ ਇੱਕ ਤਾਂ ਇਹਨੂੰ ਡੀਹਾਈਡਰੇਸ਼ਨ ਆ, ਦੇਖ ਅੱਖਾਂ ਕਿਹੋ ਜਿਹੀਆਂ ਹੋ ਗਈਆਂ ਇਹਦੀ, ਹੈ ਨਾ, ਜਮਾਂ ਡਲਨੈਸ ਆ ਗਈ।
ਹਾਂ ਅੱਖਾਂ ਹਾਂ ਹਾਂ
ਅਤੇ ਲਿੱਦ ਲੁੱਦ ਕਰੀ ਇਹਨੇ ਮਾੜੀ ਮੋਟੀ?
ਮਾੜੀ ਮੋਟੀ ਓ ਕਰੀ ਜੀ ਬਸ।
ਥੋੜ੍ਹੀ ਥੋੜ੍ਹੀ ਕਰਦੀ ਆ।
ਬਸ ਥੋੜ੍ਹੀ ਥੋੜ੍ਹੀ ਕਰਦੀ।
ਹੂੰ ਬਸ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ ਚੈੱਕ ਕਰਕੇ ਵੀ ਕੀ ਦਿੱਕਤ ਆ, ਫਿਰ ਉਦੋਂ ਬਾਅਦ 'ਚ ਕਰਦੇ ਹਾਂ ਗੱਲਬਾਤ।
ਠੀਕ ਹੈ।
ਕੀ ਦਿੱਕਤ ਕੀ ਆ?
ਨਾ ਪਿਸ਼ਾਬ ਕਰਦੀ, ਨਾ ਲਿੱਦ ਕਰਦੀ ਜੀ।
ਹੂੰ ਪਿਸ਼ਾਬ ਤਾਂ ਡੀਹਾਈਡਰੇਸ਼ਨ ਹੋਈ ਵੀ ਆ ਇਹਨੂੰ, ਹੈ ਨਾ?
ਅੱਛਾ।
ਪਿਸ਼ਾਬ ਦਾ ਬੰਨ ਨਹੀਂ ਪੈਂਦਾ ਹੁੰਦਾ, ਜਿਵੇਂ ਤੂੰ ਕੱਲ੍ਹ ਕਹਿੰਦਾ ਸੀ ਨਾ।
ਹਾਂਜੀ ਹਾਂਜੀ।
ਪਿਸ਼ਾਬ ਦਾ ਬੰਨ ਘੋੜੀ ਨੂੰ ਨਹੀਂ ਪੈਂਦਾ ਹੁੰਦਾ।
ਅੱਛਾ ਜੀ।
ਜੇ ਹੁਣ ਮੰਨ ਕੇ ਚੱਲ ਵੀ ਕਈ ਵਾਰ ਕੀ ਹੁੰਦਾ ਡੀਹਾਈਡਰੇਸ਼ਨ ਕਰਕੇ, ਜਿਵੇਂ ਪਾਣੀ ਦੀ ਮਾਤਰਾ ਘੱਟ ਜਾਂਦੀ ਹੈ, ਪਿਸ਼ਾਬ ਅੰਦਰ ਹੁੰਦਾ ਹੀ ਨਹੀਂ।
ਹਾਂਜੀ ਹਾਂਜੀ। ਅੱਛਾ ਜੀ।
ਦੂਜੇ ਸੀਨ ਦੇ ਵਿੱਚ ਕੀ ਹੁੰਦਾ, ਕਈ ਵਾਰ ਜਿਹੜੀਆਂ ਕਿਡਨੀਆਂ ਨੇ ਉਹ ਪ੍ਰੋਪਰ ਕੰਮ ਨਹੀਂ ਕਰਦੀਆਂ, ਕੇਟਾਈਨ ਲੈਵਲ ਵੱਧ ਜਾਂਦੇ ਨੇ, ਫਿਰ ਉਹ ਪਿਸ਼ਾਬ ਬਣਾਉਣਾ ਹੀ ਬੰਦ ਕਰ ਦਿੰਦੀਆਂ ਨੇ, ਜਿਹਦੇ ਨਾਲ ਪੁਆਇਜ਼ਨਿੰਗ ਫੈਲਣੀ ਸ਼ੁਰੂ ਹੋ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਉਹ ਕੇਸ ਦੇ ਵਿੱਚ ਆਪਣੇ ਪਿਸ਼ਾਬ ਨਹੀਂ ਕਰਦੀ ਘੋੜੀ।
ਅੱਛਾ।
ਤੀਜਾ ਕੇਸ ਕਿਹੜਾ ਹੁੰਦਾ? ਜਿਵੇਂ ਬੱਚਾ ਘੋੜੀ ਸੂਣ ਵਾਲੀ ਆ, ਬੱਚਾ ਬਰਥ ਕਨਾਲ ਦੇ ਵਿੱਚ ਅਟਕ ਗਿਆ, ਉਦੋਂ ਘੋੜੀ ਪਿਸ਼ਾਬ ਨਹੀਂ ਕਰਦੀ।
ਹਾਂਜੀ ਹਾਂਜੀ। ਅੱਛਾ ਜੀ।
ਅਦਰਵਾਈਜ਼ ਘੋੜੀ ਨੂੰ ਪਿਸ਼ਾਬ ਦਾ ਬੰਨ ਨਹੀਂ ਪੈਂਦਾ ਹੁੰਦਾ।
ਠੀਕ ਹੈ।
ਜੇ ਹੁਣ ਤੁਸੀਂ ਕੱਲ੍ਹ ਇਹਦੇ ਟੀਕਾ ਲਾਉਣ ਦੇ, ਲਾ ਸਿਕਸ ਕਹਿੰਦੇ ਨੇ ਜਿਹਨੂੰ, ਬਹੁਤ ਪ੍ਰਚਲਿਤ ਆ, ਉਹ ਬਹੁਤ ਖਤਰਨਾਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਤਾਂ ਪਾਣੀ ਦੀ ਕਮੀ ਪਹਿਲਾਂ, ਦੂਜਾ ਉਹਨੇ ਸਰੀਰ ਦੇ ਵਿੱਚੋਂ ਪਾਣੀ ਹੋਰ ਖਿੱਚਣਾ ਸੀ।
ਅੱਛਾ ਜੀ। ਹਾਂਜੀ ਹਾਂਜੀ।
ਅੱਛਾ ਜੀ।
ਤੀਜਾ ਕੀ ਸੀਗਾ, ਜਿਹੜੀ ਲਿੱਦ ਆ ਅੰਦਰ, ਜਿਹੜਾ ਜਿਹਦੇ ਕਰਕੇ ਦਰਦ ਹੁੰਦਾ ਬੰਨ ਕਰਕੇ, ਉਹ ਲਿੱਦ ਹੋਰ ਖੁਸ਼ਕ ਹੋ ਜਾਣੀ ਸੀ, ਕਿਉਂਕਿ ਸਾਰੀ ਬਾਡੀ 'ਚੋਂ ਪਾਣੀ ਖਿੱਚ ਲੈਣਾ ਸੀ। ਅਤੇ ਪਾਣੀ ਇੱਕ ਇਹੋ ਜਿਹੀ ਚੀਜ਼ ਆ ਜਿਹਦੇ ਘਟਣ ਨਾਲ ਸਭ ਤੋਂ ਛੇਤੀ ਮੌਤ ਹੁੰਦੀ ਆ।
ਅੱਛਾ ਜੀ।
ਉਹਦੇ ਨਾਲ ਕਾਰਨ ਕੀ ਆ? ਖੂਨ ਗਾੜਾ ਹੋ ਜਾਂਦਾ। ਖੂਨ ਗਾੜਾ ਹੋ ਕੇ ਜਿਹੜੇ ਮੇਜਰ ਔਰਗਨ ਨੇ ਉਹਨਾਂ ਤੱਕ ਪਹੁੰਚਦਾ ਨਹੀਂ, ਉਹਨਾਂ 'ਚ ਨੈਕਰੋਸੇਸ਼ਨ ਹੋ ਕੇ ਉਹ ਫਟਣੇ ਸ਼ੁਰੂ ਹੋ ਜਾਂਦੇ ਨੇ। ਉਹ ਟੀਕਾ ਕਦੇ ਨਹੀਂ ਲਾਉਣਾ ਚਾਹੀਦਾ।
ਨਹੀਂ, ਤਾਂ ਹੀ ਤੁਹਾਨੂੰ
ਜਿਹੜਾ ਲਾਸਿਕਸ ਆਉਂਦਾ, ਰਡੀਮਾ ਆਉਂਦਾ, ਉਹ ਕਦੇ ਨਹੀਂ ਲਾਉਣਾ ਹਾਂ, ਹੁਣ ਮੰਨ ਕੇ ਚੱਲ ਆਹ ਦਿਨਾਂ 'ਚ ਕਾਫੀ ਦਿੱਕਤ ਆ ਰਹੀ ਹੈ ਜਾਨਵਰਾਂ ਨੂੰ।
ਨਹੀਂ, ਤਾਂ ਹੀ ਤੁਹਾਨੂੰ ਫੋਨ ਕਰ ਲਿਆ ਤਾ ਜੀ। ਅੱਛਾ ਜੀ।
ਬੰਨ ਬੰਨ ਦੀ ਪ੍ਰੋਬਲਮ ਆ ਰਹੀ ਹੈ। ਉਹਦਾ ਕਾਰਨ ਕੀ ਆ? ਇੱਕ ਤਾਂ ਹੁਣ ਜਿਹੜੇ ਆਪਣੇ ਸਰਦੀਆਂ ਵਾਲੇ ਚਾਰੇ ਸੀ, ਉਹ ਖਤਮ ਹੋ ਗਏ, ਨਵੇਂ ਸ਼ੁਰੂ ਹੋ ਰਹੇ ਨੇ।
ਤੇ ਮੱਕੀ ਉਹ ਪਾਈ ਤੀ।
ਹਾਂ, ਮੱਕੀ ਲਾ ਲਾ, ਕੁਛ ਵੀ ਲਾ ਲਾ, ਮੱਕੀ ਦਾ ਕੋਈ ਨੁਕਸਾਨ ਨਹੀਂ। ਜਿਹੜਾ ਆਪਾਂ ਇੱਕਦਮ ਚੇਂਜ ਕਰ ਦਿੰਦੇ, ਉਹ ਰੱਜਵਾਂ ਨਹੀਂ ਪਾਉਣਾ ਚਾਹੀਦਾ, ਉਹ ਥੋੜ੍ਹਾ ਪਾਉਣਾ ਚਾਹੀਦਾ। ਠੀਕ ਹੈ। ਹੁਣ ਇੱਕ ਤਾਂ ਇਹਨੂੰ ਡੀਹਾਈਡਰੇਸ਼ਨ ਆ, ਦੇਖ ਅੱਖਾਂ ਕਿਹੋ ਜਿਹੀਆਂ ਹੋ ਗਈਆਂ ਇਹਦੀ, ਹੈ ਨਾ, ਜਮਾਂ ਡਲਨੈਸ ਆ ਗਈ। ਅਤੇ ਲਿੱਦ ਲੁੱਦ ਕਰੀ ਇਹਨੇ ਮਾੜੀ ਮੋਟੀ?
ਮੋਟੀ ਓ ਕਰੀ ਬਸ।
ਥੋੜ੍ਹੀ ਥੋੜ੍ਹੀ ਕਰਦੀ ਆ। ਹੂੰ ਬਸ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ ਚੈੱਕ ਕਰਕੇ ਵੀ ਕੀ ਦਿੱਕਤ ਆ, ਫਿਰ ਉਦੋਂ ਬਾਅਦ ਚ ਕਰਦੇ ਹਾਂ ਗੱਲਬਾਤ।